ਇੰਨੀ ਕਣਕ ਵੱਧ ਆ ਲੈ, ਕੀ ਕਹੇਂਗਾ ਇਹਨੂੰ ਤੂੰ?
ਇੱਕ ਮਿੰਟ, ਆਪਾਂ ਦੇਖਦੇ ਹਾਂ। ਇੱਕ ਮਿੰਟ ਵੀਰੇ, ਕੱਢੀ ਨਾ, ਕਾਹਲੀ ਨਾ ਕਰ।
ਗਲਤੀ ਕਾਹਦੀ ਹੈ ਇਹ?
ਛੋਟੇ ਵੀਰੇ, ਕਾਹਲੀ ਨਾ ਕਰ, ਕਾਹਲੀ ਨਾ ਕਰ।
ਹੈਂ? ਕੱਢ ਲੈ, ਕੱਢ ਲੈ ਤਾਂ ਬਿੱਟੂ, ਇੱਕ ਪਾਸੇ ਰੱਖ, ਕੱਢ ਨੂੰ। ਅਜੇ ਹੋਰ ਨਿਕਲੂਗੀ। ਜੀ, ਹੁਣ ਤੁਹਾਡੇ
ਆਪਾਂ ਤਾਂ ਸਾਹਮਣੇ 12 ਮੋਇਸਚਰ ਦੀ ਕਣਕ ਲੈਣੀ ਆ ਜੀ, ਜਿਹੜੀ ਹੈਗੀ ਆ ਵੀ 12 ਮੋਇਸਚਰ ਆਵੇ ਤਾਂ ਲੈਣੀ ਹੈ। ਮੈਨੂੰ ਇਹਨਾਂ ਬਾਰੇ ਜ਼ਿਮੀਂਦਾਰ ਦਾ ਤੇ ਆੜ੍ਹਤੀਏ ਬਾਰੇ ਕੋਈ ਨੌਲੇਜ ਹੀ ਨਹੀਂ ਬਈ ਕਿਉਂ ਤੋਲ ਰਹੇ ਆ ਜਾਂ ਕਿਉਂ।
ਹਾਂ, ਉਹ ਫਿਰ ਜੇ 14
ਅਸੀਂ ਹਰ ਰੋਜ਼ ਚੈੱਕ ਕਰਾ ਰਹੇ ਆ ਜੀ, 12 ਮੋਇਸਚਰ ਤੇ ਹੀ ਤੁਲਦੀ ਆ ਕਣਕ। ਇਹ ਜਿਹੜੇ ਵੀ 15 ਗੱਟੇ ਜਾਂ 20 ਗੱਟੇ ਭਰੇ ਆ ਜੀ, ਇਹ ਇਹਨਾਂ ਦੀ ਆਪਦੀ ਨਹੀਂ, ਮੈਨੂੰ ਇਹ ਚਲੋ, ਇਹ ਕਹਿਣ ਦਾ ਮਤਲਬ ਕਿੰਨੇ ਗੱਟੇ ਆ ਬਾਈ?
ਤੋਲ ਤਾਂ ਹੁਣੇ ਚਲਾਇਆ ਆਹੀ।
ਪਰ ਇਹਨਾਂ ਦੀ ਸਹਿਮਤੀ ਨਾਲ ਹੀ ਆ, ਮੇਰਾ
ਤੁਹਾਡੀ ਜੇ ਇਹਨਾਂ ਦੀ ਸਹਿਮਤੀ ਨਾਲ ਤਾਂ ਕਾਟ ਤੇ ਵਿਕ ਰਹੀ ਹੈ ਇਹਨਾਂ ਦੇ ਮੁਤਾਬਕ ਤਾਂ।
ਅਸੀਂ ਨੋਟਿਸ ਲੈਨੇ ਆ ਆੜ੍ਹਤ ਦੇ ਉਲਟ।
ਹਾਂਜੀ, ਕਾਟ ਤੇ ਖਰੀਦ ਸਕਦੇ ਆ ਬਾਈ ਇਹ?
ਜੋ ਤੁਸੀਂ
ਕਾਟ ਤੇ ਖਰੀਦ ਸਕਦੇ ਆ?
ਨਹੀਂ।
ਇਹ 500 ਤੋਂ 600 ਗ੍ਰਾਮ ਵੱਧ ਤੁਸੀਂ ਤੋਲਿਆ ਗੱਟੇ, ਕਿੰਨੇ ਕੁ ਵੱਧ ਸੀਗੇ ਵਿੱਚੋਂ ਪਾਏ ਜੇ?
ਇਹ 500 ਗ੍ਰਾਮ ਤੇ ਵੀ ਕੁਝ ਗੱਟੇ ਮਿਲੇ ਆ, 200 ਗ੍ਰਾਮ ਤੇ ਤਾਂ ਆਮ ਮਿਲੇ ਹੀ ਮਿਲੇ ਆ ਜੀ। ਹੁਣ ਜੁਰਮਾਨਾ ਵੀ ਕਰਾਂਗੇ ਜੀ, ਲਾਇਸੈਂਸ ਕੈਂਸਲ ਵੀ ਕਰਾਂਗੇ।
ਕਿਹੜੀ ਫਰਮ ਹੈ ਜਿਹੜੀ ਬਾਈ ਇਹ ਤੁਸੀਂ ਇਹ ਤੋਲ ਸੇ?
ਦਰਸ਼ਨ ਕੁਮਾਰ, ਸੁਨੀਲ ਕੁਮਾਰ ਜੀ, ਸੁਰਿੰਦਰ ਕੁਮਾਰ ਤੋਲਾ ਜੀ।
ਠੀਕ ਹੈ ਜੀ। ਬਾਈ ਜੀ, ਇਹ ਤੁਹਾਡੀ ਕਣਕ ਸੀ ਜਿਹੜੀ ਇਹ ਵੱਧ ਤੋਲੀ ਗਈ ਹੈ?
ਹਾਂ, ਸਾਡੀ ਸੀ।
ਕੀ ਨਾਮ ਹੈ ਤੁਹਾਡਾ?
ਸੁਖਪਾਲ ਸਿੰਘ। ਸਨ ਬਚਿੱਤਰ ਸਿੰਘ, ਕਾਉਣੀ ਪਿੰਡ।
ਕੀ ਤੁਸੀਂ ਜਿਹੜਾ ਇਹ ਵੱਧ ਤੋਲ ਰਿਹਾ, ਤੁਹਾਡੀ ਸਹਿਮਤੀ ਨਾਲ ਤੋਲ ਰਿਹਾ ਕਣਕ ਗੱਟਾ ਵੱਧ?
ਨਹੀਂ, ਵੱਧ ਤਾਂ ਹੁਣ ਜ਼ਿਮੀਂਦਾਰ ਕਿਵੇਂ ਕਹਿ ਦੂ, ਇਹ ਥੋੜਾ ਜਿਹਾ ਨਾ ਮੋਇਸਚਰ 'ਚ ਜ਼ਰੂਰ ਆਉਂਦਾ ਸੀਗਾ, ਇੰਨੀ ਕਹੀ ਮੇਰੀ ਇਹ ਮੁੰਡੇ ਨਾਲ ਗੱਲ ਸੀ।
ਅੱਛਾ, ਮੋਇਸਚਰ ਤੇ ਤੁਸੀਂ ਕਿੰਨੀ ਕਣਕ ਵੱਧ ਦੇਣ ਦਾ ਤੁਸੀਂ?
ਨਹੀਂ, ਨਹੀਂ, ਆਏਂ ਨਹੀਂ ਕੋਈ ਫੈਸਲਾ ਸੀਗਾ ਸਾਡਾ, ਉਹ ਵੀ ਮਾੜਾ ਜਿਹਾ ਵੱਲ ਵੀ ਇੰਨਾ ਕੁ ਥੋੜਾ ਜਿਹਾ ਕਰਨਾ ਸੀ। ਆਹ ਗੱਲ ਸੀਗੀ ਸਾਡੀ ਥੋੜੀ।
ਨਹੀਂ, ਤੁਸੀਂ ਵੱਧ ਦਾ ਕੋਈ ਇਹਨਾਂ ਨਾਲ 100 ਗ੍ਰਾਮ, 200 ਕਾਟ ਦੀ ਕੋਈ
ਗ੍ਰਾਮ ਮੰਗੀ ਸੀ ਬਈ, ਕਾਟ ਹੈ।
ਨਹੀਂ, ਨਹੀਂ ਯਾਰ, ਐਡੀ ਨਹੀਂ ਕੋਈ ਗੱਲ ਵੱਡੀ ਨਹੀਂ ਹੋਈ ਸੀਗੀ, ਕੋਈ ਮਾਮੂਲੀ ਜਿਹੀ ਗੱਲ ਹੀ ਸੀਗੀ ਸਾਡੀ।
ਨਹੀਂ, ਮਾਮੂਲੀ ਜਿਹੀ ਵੀਰੇ ਕੋਈ ਗੱਲ ਤਾਂ ਹੋਈ ਹੋਣੀ ਹੈ ਨਾ, ਕਮਿਟਮੈਂਟ ਜਦੋਂ ਹੋਈ ਆ, ਉਦੋਂ ਤੁਹਾਡੀ 100 ਗ੍ਰਾਮ ਦੀ ਹੋਈ ਆ, 200 ਗ੍ਰਾਮ ਦੀ ਹੋਈ ਆ?
ਨਾ, ਗ੍ਰਾਮਾਂ ਗਰੂਮਾਂ 'ਚ ਨਹੀਂ ਸਾਡੀ ਕੋਈ ਗੱਲ ਸੀਗੀ।
ਹਾਂਜੀ।
ਮੇਰੇ ਨਾਲ ਨੇ ਮੌਚਰ ਚੈੱਕ ਕਰਿਆ ਸੀ, ਮੌਚਰ ਸੀ 14।
ਹਾਂਜੀ।
ਜਿਹੜੀ ਹੁਣ ਇੰਨੇ ਬੰਦਿਆਂ 'ਚੋਂ ਗੱਲ ਝੂਠ ਕੀ ਹੁੰਦਾ, ਤੇ ਇਹ ਬਈ ਆਂਹਦੇ ਫਿਰ ਮਾੜਾ ਜਿਹਾ ਵੀ ਕਣਕ ਸੁੱਕ ਜਾਂਦੀ ਹੈ ਜੇ ਡੰਗ ਨਹੀਂ ਪਈ ਤਾਂ। ਇਹਨਾਂ ਨੂੰ ਹੋਰ ਕਿਸੇ ਨੂੰ ਪਤਾ।
ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਤੁਸੀਂ ਵੀ ਕਾਟ ਦੇ ਰਹੇ ਹੋ।
ਇਹ ਕਾਟ ਹੁਣ ਜੇ ਕਾਟ ਰੱਖ ਲਾ, ਉਹਨੂੰ ਕੁਛ ਰੱਖ ਲਾ, ਫਿਰ ਇਹ ਗੱਲ ਮਾਮੂਲੀ ਜਿਹੀ ਸਾਡੀ ਇਹਦੇ ਨਾਲ ਆਏਂ ਹੋਈ ਬਸ। ਕਿਵੇਂ ਲਾ ਲਓ ਵੀ ਆਹ ਗ੍ਰਾਮਾਂ ਗਰੂਮਾਂ 'ਚ ਕੋਈ ਇਹੋ ਜਿਹੀ
ਤੇ ਅੱਜ ਜਿਹੜੀ ਤੁਸੀਂ ਇਹ ਕਣਕ ਤੋਲ ਰਹੇ ਹੋ, ਕਿੰਨੇ ਗੱਟੇ ਮਗਰ ਵੱਧ ਹੈਗੀ ਹੈ?
ਹੈਗੀ 200-300 ਗ੍ਰਾਮ।
ਹਾਂ, 200-300 ਤੋਂ ਜ਼ਿਆਦਾ ਸਰ, ਲਗਭਗ।
ਇਹ ਉਹ ਇਹ ਕੀ ਗਲਤੀ ਨਾਲ ਕਿਤੇ ਕੋਈ ਲੈ ਗਿਆ ਗੱਟਾ ਕੋਈ, ਖਾ ਕੇ।
ਆਪਾਂ ਇਸ ਤੋਂ ਪਹਿਲਾਂ ਕਿੰਨੇ ਗੱਟੇ ਤੋਲੇ?
114 ਗੱਟੇ ਤੋਲੇ।
ਠੀਕ ਹੈ ਜੀ। ਹੁਣ ਇੱਥੇ ਜਦੋਂ ਆਪਾਂ ਚੈੱਕ ਕੀਤਾ, ਦੋ ਤਿੰਨ ਗੱਟੇ ਤੋਲ
ਹਾਂ, ਬਾਕੀ ਆ ਦੂਜੇ ਤੋਲੇ, ਉਹ ਤਾਂ ਸਹੀ ਹੈ ਜੀ।
ਨਹੀਂ, ਜਿਹੜੇ ਇੱਥੇ ਤੋਲੇ ਜਿਹੜੇ ਵੱਧ ਪਾਏ ਗਏ, ਉਹ ਤਿੰਨ ਗੱਟੇ?
ਦੋ ਤਿੰਨ ਗੱਟੇ ਹੈ ਜੀ।
ਹਾਂ, ਕੀ ਕਹਿਣਾ ਇਹਦੇ ਬਾਰੇ ਤੁਹਾਡਾ, ਕਿਉਂ ਵੱਧ ਹੈ?
ਕਿਤੇ ਕੋਈ ਹੋ ਜਾਂਦਾ ਕੋਈ ਨਿੱਕੀ ਕੋਈ ਗੱਟੇ ਕੋਈ ਅਜੇ ਜਾਣ ਬੁੱਝ ਕੇ ਤਾਂ ਕਰਦੇ ਨਹੀਂ ਜੀ।
ਇਹ ਜਾਣਬੁੱਝ ਕੇ ਤਾਂ ਕੋਈ ਨਹੀਂ ਕਰਦਾ, ਹੋ ਜਾਂਦਾਗਾ ਪਰ।
ਕਿਹੜੀ ਫਾਰਮ ਕਿਹੜੀ ਸੀ ਬਈ ਆੜਤ ਦੀ?
ਠੀਕ ਹੈ ਬਸ।
ਡੀਕੇ ਬਾਂਸਲ।
ਹਾਂਜੀ।